ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਕਬੂਤਰਬਾਜ਼ੀ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਆਪਾਂ ਹੀ ਉੱਠ ਖੜੇ ਤੇ ਦੇਖਦੇ ਆ ਬਈ ਹਨਾ, ਜਿਹੜੇ ਕਬੂਤਰ ਛੱਡਣੇ ਸੀ ਘਰੇ ਆਪਾਂ ਪਾਣੀ ਪੂਣੀ ਵਾਲੇ, ਕੀ ਹਿਸਾਬ ਕਿਤਾਬ ਹੈ। ਹਾਂਜੀ ਬਾਬਿਓ, ਕਰ ਲਏ ਚੈੱਕ ਬਈ ਕਬੂਤਰ ਤੇ ਲਗਭਗ ਰੱਖੀ ਪਏ ਆ ਬਈ ਯਾਰ, ਹਨਾ। ਲਗਭਗ ਬਈ ਸਾਰੇ ਰੱਖੀ ਪਏ ਜਿਹੜੇ ਆਪਾਂ ਉਡਾਉਣੇ ਸੀ, ਪੰਜ ਸੱਤ ਮੰਨ ਕੇ ਚਲੋ ਕਬੂਤਰੀਆਂ ਸੀਗੀਆਂ ਵਿੱਚ, ਚਾਰ ਛੇ ਕੁ ਤੇ ਇੱਕ ਦੋ ਕਬੂਤਰ ਸੀਗੇ। ਤੇ ਉਹ ਤਾਂ ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਸੀ ਨਾ, ਜ਼ਿਆਦਾ ਨਹੀਂ, ਮਤਲਬ ਕੋਈ ਚਾਰ ਚਾਰ ਪੰਜ ਪੰਜ ਦਾਣੇ ਸਾਰੇ ਰੱਖੀ ਪਏ ਆ। ਚੱਲ ਤਾਂ ਕਰਕੇ ਮੈਂ ਵੀ ਥੋੜ੍ਹਾ ਟਾਈਮ ਰੁਕ ਜਾਂਦੇ ਆ, ਫਿਰ ਦੇਖ ਲਾਂਗੇ, ਵਿਹਲੇ ਹੋ ਕੇ ਤਾਂ ਛੱਡ ਲਾਂਗੇ। ਹਾਂਜੀ ਮੇਰੇ ਵੀਰੋ, ਫੇਰ ਆ ਗਏ ਭਾਈ ਇੱਧਰਲੇ ਘਰੇ। ਪਹਿਲਾਂ ਤਾਂ ਪਤਾ ਨਹੀਂ ਨੀਂਦ ਜੀ 'ਚ ਕੀ ਭਕਾਈ ਮਾਰ ਗਿਆ ਮੈਂ। ਹੁਣ ਦੱਸਦਾ ਵੀ ਸਾਰੀ ਗੱਲ ਕੀ ਸੀਗੀ ਹਨਾ। ਜਦੋਂ ਉੱਠਦਾ ਉੱਠਦਾ ਮੈਂ ਘੰਟਾ ਮੇਰਾ ਜਮਾਂ ਸਰੀਰ ਨਹੀਂ, ਅੱਧਾ ਘੰਟਾ ਸਰੀਰ ਨਹੀਂ ਬਣਦਾ, ਅੱਖਾਂ ਹੀ ਨਹੀਂ ਖੁੱਲਦੀਆਂ ਮੇਰੇ ਨਾਲ। ਤੇ ਚੱਕਰ ਆਏਂ ਸੀ ਨਾ ਵੀ 7 ਕੁ ਵਜੇ ਦੇਖੇ ਸੀ ਕਬੂਤਰ, ਨਹੀਂ ਸੀ ਸਾਫ਼। ਹੁਣ ਆਏ ਆ ਭਾਈ ਘੱਟੋ ਘੱਟ ਆਪਾਂ 40 ਮਿੰਟਾਂ ਬਾਅਦ ਹਨਾ। ਤੇ ਹੁਣ ਦੇਖਦੇ ਆਂਗੇ ਵੀ ਕੀ ਬਣਦਾ, ਕੀ ਹਿਸਾਬ ਕਿਤਾਬ ਹੈ, ਵਿਹਲੇ ਵੂਲੇ ਕਿ ਨਹੀਂ। ਵਿਹਲੇ ਹੋਣ ਨਾ ਹੋਣ, ਜੇ ਦੋ ਦੋ ਚਾਰ ਚਾਰ ਦਾਣੇ ਹੋਏ, ਉਵੇਂ ਹੀ ਪਾਣੀ ਦੇ ਕੇ ਛੱਡ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਜਾ ਭਾਈ ਆ ਜਾ, ਤੇਰੇ ਵਰਗਾ ਇੱਕ ਹੋਰ ਆਉਂਦਾ ਤੇਰਾ ਬੇਲੀ, ਸੱਦਾਂ ਉਹਨੂੰ? ਲਓ ਭਾਈ, ਹੈਲੋ ਕਰ ਪਹਿਲਾਂ ਤਾਂ। ਲਓ ਜੀ, ਇਹ ਹੈਗਾ ਜੀ ਮੇਰੇ ਮਾਮੇ ਦੇ ਮੁੰਡੇ ਦਾ ਮੁੰਡਾ, ਠੀਕ ਹੈ ਕਿ ਨਹੀਂ? ਤੇ ਵੇਖ ਫਿਰ ਕਬੂਤਰ ਆਪਣੇ। ਹੈਂ, ਉੱਡਦੇ ਤਾਂ ਫਿਰ ਐਂ ਤੈਨੂੰ ਦੇਖ ਕੇ ਉੱਡਦੇ ਆ ਨਾ, ਕਹਿੰਦੇ ਆਹ ਕੌਣ ਹੈਗਾ ਜੂੜੀ ਜਿਹੀ ਵਾਲਾ ਭਾਈ ਨਵਾਂ। ਲਓ ਭਾਈ, ਘਰੋਂ ਚੱਕ ਲਿਆਂਦਾ ਆਪਾਂ ਪਾਣੀ, ਤੇ ਕੁੰਡਾ ਸਾਫ਼ ਕਰ ਦਈਏ। ਤੇ ਚੱਕਰ ਇਹ ਵੀ ਰਾਤ ਬਾਲਟੀ ਅੰਦਰ ਪਈ ਰਹਿ ਗਈ ਹਨਾ, ਤੇ ਅੰਦਰ ਹੁੰਦੀ ਹੈ ਗਰਮੀ, ਬਾਹਰ ਪਈ ਜਾਂਦਾ ਪਾਣੀ ਠਰ ਜਾਂਦਾ, ਫਿਰ ਮੈਨੂੰ ਫਰਿੱਜ ਚੋਂ ਲਿਆਉਣਾ ਪਿਆ, ਮਿਕਸ ਕਰਕੇ ਦਿੰਨੇ ਆ। ਆਹ ਕਬੂਤਰ ਆ ਪਾਣੀ ਵਾਲੇ, ਚਾਰ ਕਬੂਤਰ, ਇੱਕ ਇੱਧਰਲੇ ਪਾਸੇ ਕਬੂਤਰ ਗੁਲਾਬੀ ਟੌਰੀ ਵਾਲਾ। ਆਹ ਇਹਨੂੰ ਦੇਵਾਂਗੇ 15 ਕੁ ml, ਇਹਨਾਂ ਨੂੰ ਦੇਵਾਂਗੇ ਭਾਈ 25-25 ml ਚਾਰੇ ਕਬੂਤਰਾਂ ਨੂੰ। ਹਾਂਜੀ ਬਾਬਿਓ, ਦੇ ਤਾ ਇਹਨਾਂ ਨੂੰ ਭਾਈ ਵਾਟਰ, ਇਹਨੂੰ ਦਿੱਤਾ 15 ml ਪਾਣੀ ਤੇ ਦੂਜਿਆਂ ਨੂੰ ਲਗਭਗ ਦਿੱਤਾ 25-25 ml ਪਾਣੀ, ਠੀਕ ਹੈ। ਮਾਰੀ ਉੱਲਾ, ਦੇਖ ਲਾ, ਦੇਖ ਲਾ, ਕੋਈ ਨਾ। ਗੁਲਾਬੀ ਟੌਰੀ ਵਾਲਾ ਕਾਫੀ ਦਿਨਾਂ ਬਾਅਦ ਕੱਢਿਆ ਅੱਜ, ਮੈਨੂੰ ਲੱਗਦਾ 4-5 ਦਿਨਾਂ ਬਾਅਦ ਕੱਢਿਆ ਅੱਜ ਵੀ ਇਹ। ਹਰੀ ਗੁਲਾਬੀ ਬਗਲ ਵਾਲੀ ਖੰਡ। ਲਓ ਜੀ, ਇੱਕ ਇਹ ਛੱਡ ਦੇ ਟੂਸੇ ਟੌਰੀ ਵਾਲੀ। ਚੱਲ ਚੱਲ ਚੱਲ, ਅੱਜ ਹੈ ਨਹੀਂ ਛਤਰੀ ਤੇਰੇ ਬੈਠਣ ਨੂੰ ਇੱਥੇ। ਇੱਕ ਇਹ ਹੋ ਗਈ ਜੀ ਗੁਲਾਬੀ ਬਗਲ ਵਾਲੀ, ਸੱਜੀ ਗੁਲਾਬੀ ਬਗਲ ਵਾਲੀ। ਕਹਿੰਦੇ ਜਵਾਕ ਕਹਿੰਦਾ ਮੈਂ ਕਬੂਤਰ ਉਡਾਉਣਾ, ਮੈਂ ਕਿਹਾ ਲੈ ਫੜ ਲੈ ਇਹਨੂੰ। ਹਾਂ ਫੜਦਾ ਜੀ, ਫੜਦਾ ਫੜਦਾ, ਕੁਛ ਨਹੀਂ ਹੁੰਦਾ, ਫੜ ਲੈ। ਨਹੀਂ ਡਰ ਲੱਗਦਾ? ਚੱਲ ਮੈਂ ਹੀ ਉਡਾ ਦਿੰਦਾ। ਤੂੰ ਉਡਾਉਣਾ ਓਏ? ਹੈਂ, ਤੈਨੂੰ ਉਡਾ ਦਿਆਂ? ਲਓ ਜੀ, ਸੁੱਕੀ ਕਬੂਤਰੀ ਹੈ, ਹਰੀ ਗੁਲਾਬੀ ਕਾਂਤ ਵਾਲੀ, ਠੀਕ ਹੈ। ਲੈ ਤੈਨੂੰ ਦੇ ਕੇ ਪਾਣੀ 60 ml ਲਾ ਦੇ ਰੰਜਿੰਦਰ, ਕੰਜਰ ਦਿਆ ਕੁੱਤਿਆ।
ਹਾਂਜੀ ਮੇਰੇ ਵੀਰੋ, ਟਾਈਮ ਹੋ ਗਿਆ ਭਾਈ 10 ਵੱਜ ਗਏ ਲਗਭਗ ਤੇ ਮੌਸਮ ਅੱਜ ਥੋੜਾ ਠੰਡਾ ਫੀਲ ਹੋ ਰਿਹਾ ਹੈਗਾ। ਮੰਨ ਕੇ ਚਲੋ ਟੈਂਪਰੇਚਰ ਤਾਂ 35, 36, 37, 38 ਰਹਿ ਗਿਆ, ਵੱਧ ਤੋਂ ਵੱਧ 38 ਹੋ ਜਾਂਦਾ ਹੈਗਾ, ਠੀਕ ਹੈ ਕਿ ਨਹੀਂ? ਤੇ ਪਰ ਚੱਕਰ ਕੀ ਹੈ ਨਾ, ਫੀਲਸ ਲਾਈਕ ਬਹੁਤ ਜ਼ਿਆਦਾ ਆ। ਮੰਨ ਕੇ ਚਲੋ ਫੀਲਸ ਲਾਈਕ 44, 45, 46, 46 ਹੋ ਜਾਂਦਾ ਹੈਗਾ, ਠੀਕ ਹੈ ਕਿ ਨਹੀਂ? ਉਹ ਹੁੰਮਸ ਜਿਹੀ ਕਰਕੇ, ਮਤਲਬ ਹਨਾ, ਹਿਊਮਿਡਿਟੀ ਕਰਕੇ ਜ਼ਿਆਦਾ ਗਰਮੀ ਫੀਲ ਹੁੰਦੀ ਹੈਗੀ। ਤੇ ਉਹ ਚੀਜ਼ ਦਾ ਚਲੋ ਕਬੂਤਰਾਂ ਨੂੰ ਐਡਾ ਕੋਈ ਨੁਕਸਾਨ ਨਹੀਂਗਾ ਫੀਲਸ ਲਾਈਕ ਦਾ, ਪਰ ਜਦੋਂ ਕਈ ਵਾਰੀ ਤਾਜ਼ਾ ਵੱਜਦਾ ਥੱਲੇ ਆਉਂਦਾ ਕਬੂਤਰ, ਉਦੋਂ ਕਬੂਤਰ ਬਹੁਤ ਔਖੇ ਹੁੰਦੇ ਹੈਗੇ। ਤੇ ਹੁਣ ਤਾਂ ਵੈਸੇ ਅੱਜ ਤਾਂ ਫੀਲਸ ਲਾਈਕ ਵੀ ਠੰਡਾ ਹੀ ਆ ਤੇ ਊਂ ਵੀ ਟੈਂਪਰੇਚਰ ਠੰਡਾ ਹੀ ਆ, ਤਾਂ ਕਰਕੇ ਫਿਰਦੇ ਅੱਜ ਤਾਂ ਸਾਰੇ ਹੀ ਲਿੜਦੇ ਜੇ। ਵੈਸੇ ਕਬੂਤਰ ਵੀ ਰਿਹਾਇਸ਼ੀ ਆ ਵੀ, ਅੱਜ ਸਾਰੇ ਕਬੂਤਰ ਰਿਹਾਇਸ਼ ਤੇ ਸੀਗੇ। ਤੁਹਾਨੂੰ ਪਤਾ ਹੀ ਆ ਨਾ, ਉਵੇਂ ਹੀ ਛੱਡ ਛੁੱਡ ਦੇਵਾਂ, ਕੋਈ ਚੱਕਰ ਨਹੀਂ ਯਾਰ, ਜਾਣ ਦਿਓ, ਆਪੇ ਲੜਦੇ ਫਿਰਨਗੇ ਕਿ ਨਹੀਂ। ਲਓ ਜੀ, ਦੋ ਕਬੂਤਰ ਹੋਰ ਜਾਂਦੇ ਨੇ ਅੱਜ। ਇੱਕ ਤਾਂ ਹੋ ਗਿਆ ਭਾਈ ਆਪਣਾ ਸ਼ਾਹ ਅੱਖਿਆਂ ਚੋਂ, ਸ਼ਾਹ ਅੱਖਾਂ ਚਿੱਟੀ ਨੋਕ ਲਾਲ ਚੁੱਟਾਂ ਵਾਲਾ, ਜਿਹਦਾ ਪੱਲਾ ਟੁੱਟ ਗਿਆ ਸੀ ਬਈ, ਪੱਖੇ 'ਚ ਵੱਜਿਆ ਸੀਗਾ। ਵੈਸੇ ਤਾਂ ਉਡਾਉਣਾ ਸੀਗਾ ਆਪਾਂ, ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਬੰਦ ਹੀ ਕਰਤਾ। ਇੱਕ ਹੋ ਗਿਆ ਗਾਹਾਂ ਹਰੇ ਟੂਸੇ ਵਾਲਾ। ਇੱਕ ਤਾਂ ਦੂਸਰ ਉੱਡਿਆ ਸੀ, ਦੂਸਰ ਦੀ ਬਾਜੀ, ਮਤਲਬ ਇਹ ਦੂਸਰ ਤਾਂ ਨਹੀਂ ਉੱਡਿਆ ਸੀ, ਦੂਸਰ ਦੀ ਬਾਜੀ ਤੇ ਦੂਜੀ ਕਹਿਰ 'ਚ ਭੁੱਖਾ ਪੈ ਗਿਆ ਸੀ ਇਹ ਕਬੂਤਰ, ਠੀਕ ਹੈ। ਤੇ ਇਹ ਦੋਵੇਂ ਕਬੂਤਰ ਆਪਾਂ ਮੁੰਡੇ ਨੂੰ ਦਿੰਨੇ ਆ ਆਪਣੇ ਨੂੰ, ਜਿਹੜਾ ਆਪਣੇ ਤੋਂ ਪਹਿਲਾਂ ਵੀ ਜੋੜੀ ਲੱਗਿਆ ਸੀਗਾ। ਡੱਬਾ ਡੁੱਬਾ ਤੇਰੇ ਬਾਈ ਨੇ ਕਰ ਰੱਖਿਆ ਐਨ ਪੂਰਾ ਤਿਆਰ, ਹਵਾ ਕ੍ਰੋਸਿੰਗ ਨੂੰ ਵੇਖੋ, ਐਨ ਪੂਰੀਆਂ ਮੋਹਰੀਆਂ ਜਾਲੀਆਂ ਕੱਢ ਕੇ, ਠੀਕ ਹੈ ਕਿ ਨਹੀਂ? ਤੇ ਇਹ ਕਬੂਤਰ ਭਾਈ ਪਾਲ ਗਏ ਆਪਾਂ ਇਹਦੇ 'ਚ, ਡੱਬੇ 'ਚ। ਇੱਕ ਮਿੰਟ ਰੁਕੋ। ਸ਼ਾਹ ਥੋੜੇ ਜਿਹੇ ਕਲੋਜ਼ ਅਪ 'ਚ ਦਰਸ਼ਨ ਕਰਾ ਦਈਏ। ਮੈਂ ਕਿਹਾ ਮੇਨ ਤਾਂ ਵੱਧ ਆਹੀ ਆ ਆਪਣੇ ਕੋਲ, ਤੁਹਾਨੂੰ ਪਤਾ ਹੀ ਹੈ, ਸ਼ਾਹ ਅੱਖ ਹੀ ਆ। ਤੇ ਚੱਕਰ ਕੀ ਹੈ, ਦੇਣੀਆਂ ਤਾਂ ਜੋੜੀ ਸੀ ਇਹਨੂੰ, ਪਰ ਕਬੂਤਰੀਆਂ ਹੈ ਨਹੀਂ ਬਈ, ਕਬੂਤਰਾਂ ਮੁੱਕ ਗਈਆਂ ਯਾਰ, ਕਬੂਤਰਾਂ ਸਾਰੀਆਂ ਗਵਾਚ ਗੂਚ ਗਈਆਂ। ਤਾਂ ਕਰਕੇ ਮੈਂ ਕਿਹਾ ਬਾਈ ਬਣੇ ਵੀ ਦੋਵੇਂ ਕਬੂਤਰ ਹੀ ਲੈ ਜਾ ਤੇ ਕਬੂਤਰਾਂ ਕਿਸੇ ਹੋਰ ਪਾਸੋਂ ਲੈ ਲਈਂ ਹਨਾ ਤੂੰ, ਇਹਨਾਂ 'ਚ ਪਾ ਲਈਂ, ਉੱਡ ਜਾਣਗੇ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਇੱਕ ਆ ਹੋ ਗਿਆ ਆਪਣੇ ਹਰੇ ਟੂਸੇ ਵਾਲਾ, ਇਹਦੀ ਵੀ ਵਿਦਾਈ ਕਰਦੇ ਆ ਅੱਜ ਵਿਚਾਰੇ ਦੀ। ਬਹੁਤ ਦੋ ਬਾਜ਼ੀਆਂ ਵੇਖ ਲਈਆਂ, ਤੀਜੀ ਛੱਡਦੇ ਸੀ, ਰਹਿ ਗਿਆ। ਚੱਲ ਪੁੱਤ ਹੁਣ ਹਜੇ ਮੋਹਰ ਵੀ ਲੱਗੀ ਪਈ ਆ, ਦੇਖੋ ਬਾਜੀ ਵਾਲੀ ਇਹਦੇ ਪੂਛ ਤੇ, ਠੀਕ ਹੈ ਕਿ ਨਹੀਂ? ਇਹ ਵੀ ਜਾਂਦਾ। ਲੈ ਚੋਬਰਾ, ਕੋਈ ਨਾ ਖੋਲ ਲਾ, ਉਹ ਨਹੀਂ ਨਿਕਲਦਾ, ਬੇਫਿਕਰ ਹੋ ਜਾ ਤੂੰ। ਆਹ ਗੰਦਾ ਸਗੋਂ ਦੀ, ਉਹ ਤਾਂ ਨਹੀਂ ਨਿਕਲਦਾ। ਕੋਈ ਨਾ, ਕਰਦੇ ਪੈਕ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਇੱਧਰ ਇਹ ਤਿੰਨ ਕਬੂਤਰਾਂ ਵਾਸਤੇ ਬਦਾਮ ਕੱਟ ਲਏ ਭਾਈ। ਦੋ ਕਬੂਤਰੀਆਂ ਹੋ ਗਈਆਂ, ਇੱਕ ਤਾਂ ਟੂਸੇ ਡੰਡੇ ਵਾਲੀ, ਇੱਕ ਕੱਛਾਂ ਵਾਲੀ, ਇੱਕ ਆਹ ਗਧਾ ਜਿਹਾ ਹੋ ਗਿਆ ਗੁਲਾਬੀ ਟੂਸੇ ਟੋਰੀ ਵਾਲਾ, ਠੀਕ ਹੈ। ਇਹਨਾਂ ਨੂੰ ਤਿੰਨਾਂ ਨੂੰ ਰੱਖ ਦਈਏ ਬਦਾਮ ਆਪਾਂ। ਆਇਆ, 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 ਆਇਆ ਬੇਟਾ, ਖਾ ਲਾ। ਇੱਧਰ ਰੱਖ ਦੇ ਟੂਸੇ ਡੰਡੇ ਵਾਲੇ ਨੂੰ। ਆਇਆ, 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 ਆਇਆ ਪੁੱਤ। ਉਦੋਂ ਬਾਅਦ ਰੱਖ ਦਈਏ ਕੱਛਾਂ ਵਾਲੀ ਨੂੰ, ਗੁਲਾਬੀ ਕੱਛਾਂ। ਆਇਆ, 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 ਆਇਆ ਖੰਡ। ਤੇ ਇੱਕ ਕਬੂਤਰ ਬੈਠ ਗਿਆ ਬਈ ਆ ਕੇ ਆਪਣਾ ਗੁਲਾਬੀ ਟੌਰੀ ਵਾਲਾ, ਤੇ ਉਹ ਕਾਫੀ 4-5 ਦਿਨਾਂ ਬਾਅਦ ਕੱਢਿਆ ਸੀ ਹਨਾ। ਤੇ ਇਹ ਬੈਠ ਗਿਆ ਭਾਈ, ਇਹ ਬਹਿ ਗਿਆ 11 ਵੱਜ ਕੇ 30 ਮਿੰਟਾਂ ਤੇ, ਲਗਭਗ 11:30 ਵਜੇ ਆ ਬੈਠਾ।
ਇਹਨੂੰ ਲਾਹ ਕੇ ਕਰ ਲਈਏ ਅੰਦਰ। ਤੇ ਇਧਰ ਖੁੱਡੇ ਵਾਲੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ ਵੀ ਟਾਈਮ ਨਾਲ, ਕਬੂਤਰਾਂ ਵਾਸਤੇ ਮਾੜੇ ਜਿਹੇ ਦਾਣੇ, ਮਤਲਬ ਹਜੇ ਵੀ ਵੱਧ ਹੀ ਆ ਕਬੂਤਰਾਂ ਦੇ ਹਿਸਾਬ ਤੇ ਤਾਂ। ਕਬੂਤਰਾਂ ਦਾ ਚਾਰ ਕੁ ਹੀ ਰਹਿ ਗਈਆਂ, ਚਾਰ ਪੰਜ ਹਨਾ, ਬਾਕੀ ਬਸ ਕੁਛ ਉੱਡੀਆਂ ਫਿਰਦੀਆਂ, ਥੋੜ੍ਹੀਆਂ ਹੀ ਆ। ਸਭ ਵੇਲੇ ਲਾ ਦਿਆਂਗੇ ਆਪਾਂ, ਟੈਨਸ਼ਨ ਨਾ ਲਓ। ਘੇਰ ਦਈਏ ਇਹਨੂੰ ਆਪਾਂ, ਇਹ ਇੱਧਰ ਨਾਲ ਦੀ ਨਾਲ ਕਬੂਤਰਾਂ ਮੂਹਰੇ ਵੀ ਰੱਖ ਦਈਏ। ਬਸ ਇਹ ਵੀ ਟਪਾ ਦੇਣੇ, ਇਹ ਵੀ ਥੋੜੇ ਕਰ ਦੇਣੇ ਜਮਾਂ ਆਪਾਂ। ਆਇਓ, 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 ਆਇਓ ਪੁੱਤ, ਖਾ ਲਓ। ਛੱਡ ਦਈਏ ਜੀ ਖੁੱਡੇ 'ਚ, ਖਾ ਲਏ ਸੀ ਬਦਾਮ ਦੋਵੇਂ ਕਬੂਤਰੀਆਂ ਨੇ ਤੇ ਗੁਲਾਬੀ ਟੂਸੇ ਟੌਰੀ ਵਾਲੇ ਨੇ, ਠੀਕ ਹੈ। ਛੱਡਤਾ ਖੁੱਡੇ 'ਚ, ਓਕੇ ਰਿਪੋਰਟਾਂ। ਇੱਧਰ ਕਬੂਤਰੀਆਂ ਵੀ ਛੱਡਤੀਆਂ ਦੋਵੇਂ ਤੇ ਬਸ ਸਹੀ ਆ ਹਨਾ। ਦੂਜੇ ਫਿਰਦੇ ਆ, ਜਦੋਂ ਬੈਠੇ ਬੂਠੇ ਕੋਈ ਨਾ ਦੇਣੇ ਆ ਉਦੋਂ। ਤੇ ਗਰਮੀ ਬਹੁਤ ਜ਼ਿਆਦਾ ਹੋਈ ਵੀ ਆ ਬਾਬੇ, ਦੇਖਣੇ ਤਾਂ ਬਾਹਰ ਐਂ ਲੱਗਦਾ ਹੈ ਵੀ ਜਮਾਂ ਠੰਡ ਹੁੰਦੀ ਆ, ਪਰ ਬਾਹਰ ਖੜਿਆ ਨਹੀਂ ਜਾਂਦਾ ਵੀ ਚੀਕ ਨਿਕਲ ਜਾਂਦੀ ਹੈ ਜਮਾਂ। ਮਤਲਬ ਦੂਜੀ ਗਰਮੀ ਤੁਹਾਨੂੰ ਜਿਵੇਂ ਸਵੇਰ ਦੱਸ ਕੇ ਹਟਿਆ। ਲਓ ਜੀ, ਇੱਕ ਕਬੂਤਰੀ ਹੋਰ ਆ ਕੇ ਬੈਠ ਗਈ, ਸੁੱਕੀ ਹਰੀ ਗੁਲਾਬੀ ਕਾਂਦ ਵਾਲੀ, 12 ਵੱਜ ਕੇ 21 ਮਿੰਟਾਂ ਤੇ। ਇਹਨੂੰ ਵੀ ਲਾ ਲਈਏ ਭਾਈ। ਲਓ ਜੀ, ਇਹਨਾਂ ਨੂੰ ਵੀ ਪਾਈਏ ਪਾਣੀ ਮਾੜਾ ਮੋਟਾ। ਇਹਨੂੰ ਤਾਂ ਪਿਆ ਤਾ ਰੱਜਵਾਂ ਪਾਣੀ ਗੁਲਾਬੀ ਟੌਰੀ ਵਾਲੇ ਨੂੰ। ਆ ਬਿੱਠ ਵੀ ਮਾਰਤੀ ਚੋਬਰ ਨੇ। ਤੇ ਆਇਆ ਖੰਡ, ਆਇਆ, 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 ਆਇਆ ਮੇਰੀ ਮਿੱਠੀ, ਆਇਆ, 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 ਆਇਆ। ਬਸ ਬਾਕੀ ਤੋਂ ਬਾਅਦ ਪਿਆ ਦਿਆਂਗੇ। ਤੇ ਦੇਖੀਏ ਬਈ ਬਾਹਰ ਕੋਈ ਬੈਠਾ ਕਿ ਨਹੀਂ। ਨਾਲੇ ਆਪਣਾ ਘਰੋਂ ਮਾਊਂਟਨ ਡਿਊ ਲਿਆ ਕੇ, ਮਾਊਂਟਨ ਡਿਊ ਡਰ ਕੀ ਮਾਫੀ, ਤੇ ਸਮਝ ਹੀ ਗਏ ਹੋਵੋਗੇ। ਨਹੀਂ ਬਈ, ਹਜੇ ਤੱਕ ਤਾਂ ਨਹੀਂ ਬੈਠੀਆਂ, ਠੀਕ ਹੈ। ਨਜ਼ਾਰਾ ਆਈ ਜਾਂਦਾ ਕਬੂਤਰੀਆਂ ਨੂੰ, ਰੈਸੀਆਂ ਹੈਗੀਆਂ, ਹੁਣ ਮੂਧੀਆਂ ਹੋ ਕੇ ਡਿੱਗ ਪੈਣਗੀਆਂ ਘੰਟੇ ਤੱਕ। ਹਾਂਜੀ ਮੇਰੇ ਵੀਰੋ, ਟਾਈਮ ਹੋ ਗਿਆ ਭਾਈ, ਵੱਜ ਗਿਆ 1:30, ਠੀਕ ਹੈ। ਲੈ ਚੱਲੇ ਘਰੋਂ ਮਾਊਂਟਨ ਡਿਊ। ਜਿੱਦਾਂ ਜਿੱਦਾਂ ਗਰਮੀ ਵੱਧ ਰਹੀ ਹੈ, ਫਿਰ ਉਦਾਂ ਦਾ ਤੁਹਾਨੂੰ ਪਤਾ ਹੈ ਬਣਾਉਣਾ ਪੈਂਦਾ ਸੀਨ। ਤੇ ਦੋ ਕਬੂਤਰੀਆਂ ਵੀ ਆ ਗਈਆਂ ਨੀਵੀਆਂ ਬਈ ਆਪਾਂ ਨੂੰ ਵੇਖ ਕੇ। ਚਾਰ ਫਿਰਦੀਆਂ ਸੀਗੀਆਂ ਤੇ ਚਾਰਾਂ ਚੋਂ ਦੋ ਨੀਵਾਂ ਆ ਗਈਆਂ। ਇੱਕ ਤਾਂ ਟੂਸੇ ਟੌਰੀ ਵਾਲੀ ਆ ਗਈ ਨੀਵੀਂ, ਇੱਕ ਟੂਸੇ ਫੂੰਜੀ ਵਾਲੀ ਆ ਗਈ, ਬਾਕੀ ਦੋ ਉੱਚੀਆਂ ਫਿਰਦੀਆਂ, ਬਸ ਚਾਰ ਹੀ ਰਹਿ ਗਈਆਂ। ਦੋ ਕਬੂਤਰੀਆਂ ਆ ਕੇ ਬੈਠ ਗਈਆਂ 2 ਵੱਜ ਕੇ 42 ਮਿੰਟਾਂ ਤੇ ਬਈ। ਇੱਕ ਤਾਂ ਆ ਗਈ ਆਪਣੀ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਇੱਕ ਆ ਗਈ ਟੂਸੇ ਟੌਰੀ ਵਾਲੀ 2:42 ਤੇ। ਇਹਨਾਂ ਨੂੰ ਕਰ ਦਈਏ ਅੰਦਰ ਤੇ ਦੋ ਹੀ ਰਹਿ ਗਈਆਂ ਬਸ ਉੜਦੀਆਂ, ਠੀਕ ਹੈ। ਤੇ ਅੰਦਰ ਜੱਸੀ ਵਰਗੇ ਵੀ ਆਏ ਹੋਏ, ਚੱਕ ਵਾਲਾ ਮੁੰਡਾ, ਇਹਨਾਂ ਨੂੰ ਵੀ ਲਗੇ ਲੁਗੇ ਦੇਣੇ ਹੈਗੇ। ਲਓ ਜੀ, ਇੱਕ ਕਬੂਤਰੀ ਹੋਰ ਆ ਕੇ ਬੈਠ ਗਈ, ਹਰੀ ਗੁਲਾਬੀ ਬਗਲ, 2 ਵੱਜ ਕੇ 46 ਮਿੰਟਾਂ ਤੇ। ਇੱਕ ਹੀ ਰਹਿ ਗਈ ਬਸ ਟੂਸੇ ਖੂੰਜੇ ਵਾਲੀ। ਜਿਹੜੀ ਲਾਸਟ ਕਬੂਤਰੀ ਰਹਿ ਗਈ ਸੀਗੀ ਜੀ, ਉਹ ਵੀ ਆ ਕੇ ਬੈਠ ਗਈ। ਇਹ ਬਹਿ ਗਈ 2 ਵੱਜ ਕੇ 51 ਮਿੰਟਾਂ ਤੇ, ਠੀਕ ਹੈ। ਤੇ ਪਹਿਲਾਂ ਵਾਲੀ ਹਜੇ ਆਪਣੀ ਅੰਦਰ ਨਹੀਂ ਵੜੀ ਸ਼ੇਰਨੀ, ਇਹ ਹਜੇ ਬਾਰੀ ਤੇ ਬੈਠੀ ਖੁੱਡੇ ਦੀ ਤੇ ਕੁਝ ਨਹੀਂ ਹੋਇਆ, ਐਨ ਵਧੀਆ ਬੈਠਾ ਇੱਕ ਨੰਬਰ। ਚਲੋ ਪੁੱਤ ਅੰਦਰ।
ਲਓ ਜੀ, ਆਪਣੇ fancy fantail ਵੀ ਗਏ, ਠੀਕ ਹੈ ਕਿ ਨਹੀਂ? ਸੀ ਪਿੰਡੋਂ ਕਿਸੇ ਦੇ, ਪਰ ਆਪਾਂ ਕਿਹੜਾ ਠੇਕਾ ਲੈਤਾ ਵੀ ਦਾਣੇ ਪਾਉਣ ਦਾ, ਤਾਂ ਕਰਕੇ ਜੱਸੀ ਕਹਿੰਦਾ ਮੈਨੂੰ ਚਾਹੀਦਾ ਚੱਕ ਵਾਲਾ ਮੁੰਡਾ, ਤੇ ਮੈਂ ਵੀ ਚੱਲ ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਤੂੰ ਲੈ ਜਾ। ਓਕੇ ਮੁੰਡਿਓ, ਹੋਰ ਕੋਈ ਚਾਹ ਪਾਣੀ ਦੀ ਸੇਵਾ ਕੋਈ? ਚਲੋ ਠੀਕ ਆ ਬਈ, ਓਕੇ। ਪਹੁੰਚੋ ਤੇ ਮੈਂ ਵੀ ਕਰਾਂ ਫਿਰ ਕਬੂਤਰਾਂ ਦੀ ਸੈਟਿੰਗ ਵੈਟਿੰਗ। ਹਾਂ ਚਲੋ ਬਾਬੇ, ਹੁਣ ਆਪਾਂ ਵੀ ਕਰਾਂ ਕਬੂਤਰਾਂ ਨੂੰ ਪਾਣੀ ਪੂਣੀ ਪਿਆ ਕੇ ਉੱਡ ਕੇ ਆਈਆਂ। ਗਰਮੀ ਬਹੁਤ ਆ ਬਈ, ਫੁੱਲ ਗਰਮੀ ਆ ਜਮਾਂ ਨਾ। ਫੀਲਸ ਲਾਈਕ ਹੈਗਾ 45 ਖਣੀ 46, ਊਂ ਟੈਂਪਰੇਚਰ ਹੈਗਾ 39 40 ਆ ਬਈ। ਧੂੰਆਂ ਹੀ ਕੱਢ ਰੱਖਿਆ ਗਰਮੀਆਂ, ਤੁਹਾਨੂੰ ਪਤਾ ਲੱਗ ਹੀ ਜਾਊਗਾ। ਬਾਕੀ ਦੋ ਦੋ ਪੱਖੇ ਛੱਡੀ ਬੈਠੇ ਆ, ਫਿਰ ਵੀ ਨਾ ਐਂ ਲੱਗਦਾ ਵੀ ਨਹੀਂ। ਲਓ ਜੀ, ਮੈਂ ਕਿਹਾ ਤੁਹਾਨੂੰ ਦਿਖਾ ਵੀ ਦੇਵਾਂ ਬਾਕੀ ਟੈਂਪਰੇਚਰ ਹਨਾ, ਕਿਤੇ ਤੁਸੀਂ ਆਖੋ ਵੀ ਆਹ ਕੀ ਆਈ ਜਾਂਦਾ, ਇਹ ਤਾਂ ਸੈਂਟਰਲ ਬੈਂਕ ਦਾ ਆਈ ਜਾਂਦਾ। ਇਹ ਖੜ੍ਹ ਜਾਓ, ਹੁਣ ਆਪਾਂ ਨੂੰ ਫੀਲਸ ਲਾਈਕ ਕਿੱਥੋਂ ਪਤਾ ਲੱਗਦਾ ਹੁੰਦਾ ਹੈ। ਓਹੋ ਮਾਈ ਗੋਡ, ਕੰਮ ਟੇਢਾ ਹੋ ਗਿਆ ਬਾਬਿਓ, ਇਹ ਤਾਂ ਚਲਾਉਣੀ ਨਹੀਂ ਆਉਂਦੀ ਗਰੀਬਾਂ ਨੂੰ ਚੀਜ਼। ਖੜ੍ਹ ਜਾਓ। ਸਭ ਬਾਹਰੋਂ ਹੀ ਗੱਲ ਬਈ। ਹਾਂ, ਖੜ੍ਹ ਜਾਓ। ਹਾਂ, ਇੱਥੋਂ ਪਤਾ ਲੱਗੂਗਾ। ਨਹੀਂ ਯਾਰ, ਕਿੱਥੋਂ ਪਤਾ ਲੱਗੂਗਾ? ਰਹਿਣ ਚ ਇੱਕ, ਹਾਂ, ਇੱਥੋਂ, ਹਾਂ, ਆ ਜਾਓ, ਹੁਣ ਦਿਖਾਉਣੇ ਆ ਤੁਹਾਨੂੰ ਇੱਥੋਂ। ਹਾਂ, ਖੜ੍ਹ ਜਾਓ। ਯਾਰ ਕਮਾਲ ਹੈ ਯਾਰ, ਫੀਲਸ ਲਾਈਕ ਕਿਉਂ ਨਹੀਂ ਦਿਖ ਰਿਹਾ ਕਿਤੋਂ? ਚਲੋ ਛੱਡੋ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਦੱਸਤਾ, ਮੇਰੇ ਤੇ ਯਕੀਨ ਤਾਂ ਹੋਊਗਾ ਹੀ ਇੰਨਾ ਕੁ ਤਾਂ। ਇਹ ਪਏ ਆ ਬਈ ਆਪਣੇ ਕੱਲ੍ਹ ਵਾਲੇ ਬਦਾਮ, ਦੋ ਬਦਾਮ ਵੱਧ ਗਏ ਸੀਗੇ, ਮੁਸਕ ਗਏ ਭਾਈ, ਤੇ ਇਹ ਸਾਰੇ ਇੱਥੇ ਸਿੱਟ ਦਿੰਦੇ ਆਪਾਂ। ਦੇਖੋ, ਵਾਧੂ ਬਦਾਮ ਹੀ ਬਦਾਮ ਪਏ ਆ ਇੱਥੇ। ਮੈਨੂੰ ਲੱਗਦਾ ਨਾ ਵੀ ਘੱਟੋ ਘੱਟ ਕਿਲੋ, ਅੱਧਾ ਕਿਲੋ ਬਦਾਮ ਤਾਂ ਹੀ ਖਰਾਬ ਕਰਤੇ। ਐ ਇੱਥੇ ਸਾਰੇ ਡੋਲ੍ਹ ਦੇਣਾ, ਕਦੇ ਇੱਧਰ ਕਦੇ ਇੱਧਰ ਸਿੱਟ ਦੇਣਾ। ਲਓ ਜੀ, ਤੇ ਜਿਹੜੇ ਦੋਵੇਂ ਕਬੂਤਰ ਪਹਿਲਾਂ ਬੈਠੇ ਸੀਗੇ, ਉਹਨਾਂ ਨੂੰ ਬਦਾਮ ਰੱਖ ਦਈਏ। ਇੱਕ ਤਾਂ ਹੋ ਗਈ ਆਪਣੀ ਹਰੀ ਗੁਲਾਬੀ ਕਾਂਤ ਵਾਲੀ ਲਾਲ ਚੀਨੀ। ਆਇਆ, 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 ਆਇਆ ਪੁੱਤ। ਇੱਕ ਹੋ ਗਿਆ ਜੀ ਗੁਲਾਬੀ ਟੌਰੀ ਵਾਲਾ ਕਬੂਤਰ। ਇੱਕ ਮਿੰਟ ਰੁਕੋ, ਇਹਨੂੰ ਵੀ ਰੱਖ ਦਈਏ। ਆਇਆ, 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 ਆਇਆ ਪੁੱਤ। ਚਲੋ ਭਾਈ, ਤੇ ਆ ਚਾਰ ਰਹਿ ਗਈਆਂ ਬਸ, ਇਹ ਵੀ ਦੇਣੇ ਆ। ਇਹ ਮਾਰ ਬੈਠ ਨਹੀਂ ਬਈ, ਹਜੇ ਤਾਂ ਚਿੱਟੀ ਮਾਰੀ ਹੈ, ਜਦੋਂ ਪਾਣੀ ਵਾਲੀ ਮਾਰੀ ਉਦੋਂ ਧਰਾਂਗੇ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਰੱਖ ਦਈਏ ਦਾਣੇ। ਕਬੂਤਰਾਂ ਵਾਲੇ ਪਾਸੇ ਤਾਂ ਰੱਖਿਆ ਬਈ ਮੈਂ, ਇੱਕ ਮਿੰਟ। ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਤੇ। ਆਇਓ ਪੁੱਤ ਓਏ, ਖਾ ਲਓ। ਪਾਣੀ ਪੂਣੀ ਵੀ ਬਦਲ ਦਿੰਦੇ ਇਹਨਾਂ ਦਾ। ਉਦੋਂ ਪਹਿਲਾਂ ਆਪਾਂ ਉਧਰਲੇ ਘਰੇ ਜਾਇਆ ਯਾਰ, ਬਾਰ ਬੂਰ ਖੁੱਲ੍ਹੇ ਪਏ ਆ ਨਾ, ਤੇ ਕਬੂਤਰ ਉੱਥੇ ਹੀ ਬੈਠੇ ਆ। ਕਿਵੇਂ ਆ ਪੋਟੀ ਬੋਏ? ਕਿੱਥੇ ਆ ਤੇ ਮੇਰੀ, ਕਿੱਥੇ ਤੇਰੀ ਸਾਈਕਲ? ਨਹੀਂ, ਤੈਨੂੰ ਪੋਟੀ ਆ ਜੂਗੀ, ਮੈਂ ਨਹੀਂ ਦਿੰਦਾ। ਤੂੰ ਪੋਟੀ ਬੋਏ ਆ। ਹੈਂ? ਦਿਨ ਚ ਕਿੰਨੇ ਵਾਰੀ ਪੋਟੀ ਕਰਦਾ ਹੁੰਦਾ? ਦੱਸੀਂ, ਕਿੰਨੇ ਵਾਰੀ ਕਰਦਾ ਹੁੰਦਾ? ਦੱਸ ਦੇ, ਫਿਰ ਸਾਈਕਲ ਹੀ ਦੇਊਂਗਾ। ਹੈਂ? ਹਾਂਜੀ ਮੇਰੇ ਵੀਰੋ, ਤੇ ਬਣਿਆ ਪਾਣੀ ਭਿਉਂਤਾ ਸੀਗਾ ਭਾਈ ਆਪਾਂ। ਇਹ ਆਪਣੇ ਵਾਸਤੇ ਨਹੀਂ, ਆਪਣੇ ਮਿੱਤਰ ਉਹ ਕਰਤਾ ਸੀ ਕੰਮ ਮੈਂ ਤਾਂ ਚੁੱਗਿਆਂ ਵਾਲੇ ਜਿਹੜੇ ਹਨਾ ਯਾਰ ਬੇਲੀ, ਤੇ ਉਹਨਾਂ ਵਾਸਤੇ ਭਿਉਂਤਾ ਸੀਗਾ ਪਾਣੀ। ਮੰਨ ਕੇ ਚਲੋ ਉਹ ਕਹਿੰਦੇ ਸਾਡੇ ਕੋਲੇ ਮੁੱਕਿਆ ਪਿਆ, ਤੂੰ ਪਾਣੀ ਭਿਉਂਦੇ, ਕਬੂਤਰ ਕੱਲ੍ਹ ਨੂੰ ਬਾਈ ਛੱਡਣੇ ਸੀ ਉਹਨਾਂ ਨੇ। ਤੇ ਪਾਣੀ ਭਿਉਂਤਾ ਤੇ ਹੁਣ ਉਹਨਾਂ ਦੇ ਪਿੰਡ 'ਚ ਹੈਗੀ ਸਾਡੇ ਰਿਸ਼ਤੇਦਾਰੀ, ਕਹਿੰਦੇ ਅਸੀਂ ਪਿੰਡ 'ਚ ਵੜਦੇ ਨਹੀਂ, ਸਾਨੂੰ ਪਿੰਡ ਦੇ ਬਾਹਰ ਬਾਹਰ ਫੜਾ ਕੇ ਜਾ ਹਨਾ। ਤਾਂ ਕਰਕੇ ਹੁਣ ਇਹਨੂੰ ਪਾ ਲਾਂ ਬੋਤਲ 'ਚ ਤੇ ਉਹਨਾਂ ਨੂੰ ਫੜਾ ਕੇ ਆਈਏ। ਹਾਂਜੀ ਮੇਰੇ ਵੀਰੋ, ਫੜਾਤਾ ਬਈ ਪਾਣੀ ਆਪਣੇ ਮਿੱਤਰਾਂ ਨੂੰ। ਵੀਡੀਓ ਨਹੀਂ ਬਣਾ ਪਾਈ ਹਨਾ, ਤਾਂ ਕਰਕੇ ਵੀਡੀਓ ਮੈਂ ਕੈਮਰਾ ਕਰਦਾ ਭੈੜਾ ਲੱਗਦਾ ਬੰਦਾ ਯਾਰ। ਆ ਗਏ ਜੀ ਘਰੇ ਤੇ ਹੁਣ ਪਾਈਏ ਭਾਈ ਆਪਣੇ ਕਬੂਤਰਾਂ ਨੂੰ ਆਪਾਂ ਬਦਾਮ ਛੇਤੀ ਛੇਤੀ, ਲੇਟ ਬਹੁਤ ਹੋ ਗਿਆ, ਬਦਾਮ ਮੰਗੀ ਜਾਂਦੇ ਆ ਹੁਣ। ਲਓ ਜੀ, ਰੱਖੀਏ ਆਪਣੀਆਂ ਖੰਡਾਂ ਨੂੰ ਬਦਾਮ। ਬਹੁਤ ਜ਼ਿਆਦਾ ਲੇਟ ਹੋ ਗਏ, ਸੌਰੀ ਮੇਰੀ ਹਰੀ ਗੁਲਾਬੀ ਬਗਲ ਵਾਲੀ ਖੰਡ। ਇਹਦਾ ਬਾਹਲਾ ਮੋਹ ਆਉਂਦਾ ਤਾਂ ਮੈਨੂੰ ਐਂ ਕਰ, ਮੇਰੀ ਗੱਲ ਸੁਣ, ਉਰੇ ਆ, ਉਰੇ ਆ, ਮਿੱਠੀ ਦੇ ਕੇ ਜਾ ਔਰ ਅਜੀ ਕਿਸ ਕਰ ਹੈਂ? ਉਰੇ ਆ ਫਿਰ, ਇੱਕ ਮਿੱਠੀ ਦੇ ਦੇ ਜਾ, ਉਰੇ ਆ, ਕੋਲੇ ਆ ਮੇਰੇ, ਹੋਰ ਕੋਲੇ ਆ, ਇੱਧਰ ਆ, ਨਾਲ ਆ, ਐਂ ਫਿਰ ਬਦਾਮ। ਉਰੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗੱਲ ਤਾਂ ਸੁਣ, ਉਰੇ ਆ, ਮਿੱਠੀ ਕਰ ਕਰ ਦੇ, ਕਰ ਦੇ, ਕਰ ਦੇ। ਚੱਲ ਕੋਈ ਨਾ, ਬਦਾਮ ਖਾ ਕੇ ਕਰਦੀ ਆ, ਲੈ ਖਾ ਲਾ। ਬਾਹਲੀ ਮਸਤੀ ਹੈ ਖੰਡ ਇਹ ਤਾਂ ਆਪਣੀ। ਇੱਕ ਮਿੰਟ, ਇਹਨੂੰ ਵੀ ਰੱਖ ਦਈਏ। ਇੱਧਰ ਹੋ ਗਿਆ ਆਪਣੀ ਫੂੰਜੇ ਟੂਸੇ ਵਾਲੀ, ਖਾ ਲਾ ਖੰਡ। ਜ਼ਿਆਦਾ ਲੇਟ ਹੋ ਗਈ ਬਈ ਹਨਾ, ਚੱਕਰ ਕੇ ਘਰੇ ਉਹ ਪਾਉਣ ਲੱਗ ਗਿਆ, ਘਰ ਵਾਲੇ ਕਬੂਤਰਾਂ ਨੂੰ ਆਪਣੇ ਕੀ ਕਹਿੰਦੇ ਹੁੰਦੇ ਆ, ਦਾਣੇ ਦੂਣੇ ਪਾਉਣ ਲੱਗ ਗਿਆ। ਫਿਰ ਆਪਣੇ ਮਿੱਤਰ ਆ ਉਹਨਾਂ ਕੋਲੇ ਜਾ ਵੜਿਆ, ਉੱਥੇ ਖੜ ਗਿਆ ਕੋਈ 10-15 ਮਿੰਟ। ਇੰਨੇ ਥੋੜੇ ਥੋੜੇ ਨਾਲ ਯਾਰ ਬੰਦਾ ਲੇਟ ਹੋ ਜਾਂਦਾ ਹੈਗਾ। ਠੀਕ ਹੈ, ਆਇਓ, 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 ਆਇਓ। ਓਕੇ ਰਿਪੋਰਟਾਂ, ਖਾਣ ਦਿਓ ਭਈ ਇਹਨਾਂ ਨੂੰ। ਇਧਰੋਂ ਲਾ ਦਈਏ ਆਪਾਂ ਤਾਲਾ ਜਿਹਾ। ਹਾਂਜੀ ਬਾਬੇ, ਤੇ ਇੱਧਰ ਬਈ ਇਹ ਕਬੂਤਰੀਆਂ ਨੂੰ ਮੰਨ ਕੇ ਚੱਲੋ ਬਦਾਮ ਵੀ ਪਾਤੇ ਸੀਗੇ, ਉਸ ਤੋਂ ਬਾਅਦ ਬਈ ਕਣਕ ਵੀ ਚੁਕਾ ਦਿੱਤੀ, ਠੀਕ ਹੈ, ਜਿੰਨੀ ਜਿੰਨੀ ਚੁਗਣੀ ਸੀ ਇਹਨਾਂ ਨੇ ਰੱਜਵੀਂ, ਤੇ ਇਹਨਾਂ ਦਾ ਕੰਮ ਕਲੀਅਰ ਹੈ। ਤੇ ਕੇਰਾਂ ਚਲੋ ਇਹਨਾਂ ਨੂੰ ਇੱਥੇ ਹੀ ਬੈਠੀਆਂ ਰਹਿਣ ਦਿਓ, ਉਨੇ ਮੰਨ ਕੇ ਚਲੋ ਘਰ ਵਾਲੇ ਕਬੂਤਰਾਂ ਨੂੰ ਉਹ ਜਿੰਦੇ ਲੱਗ ਹੋਣਾ ਨਾ, ਘਰ ਵਾਲੇ ਕਬੂਤਰਾਂ ਨੂੰ ਵੀ ਬਸ ਦਾਣਾ ਪਾਣੀ ਪਾਤਾ ਸੀ, ਕਰਤਾ ਸੀ ਕਲੀਅਰ ਕੰਮ ਟਾਈਮ ਨਾਲ ਹੀ। ਤੇ ਸੱਚ ਹਾਂ, ਬੈਠਕ ਵਾਲੇ ਕਬੂਤਰ ਨੂੰ ਪਾਣੀ ਪਾਉਣਾ ਰਹਿ ਗਿਆ, ਤੇ ਇੱਧਰ ਖੁੱਡੇ ਚੜਨ ਵਾਲੇ ਆ, ਉਹ ਸੋ ਮੈਨੀ ਕੰਮ ਬਾਬੇ, ਉਹ ਫਿਰ ਨਹਾਉਣਾ ਵੀ ਛੇਤੀ ਛੇਤੀ ਆਪਾਂ, ਉਸ ਤੋਂ ਬਾਅਦ ਗੇਮ ਵੀ ਖੇਡਣੀ ਆ, ਮੈਂ ਪ੍ਰੋ ਪਲੇਅਰ ਆਫ PUBG ਸਮਝ ਸਕਦੇ ਹੋ। ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਭਾਈ ਆਪਣਾ ਵਾਟਰ, ਠੀਕ ਹੈ ਕਿ ਨਹੀਂ? ਦਾਣੇ ਇਹਨਾਂ ਨੂੰ ਉਦੋਂ ਪਹਿਲਾਂ ਮੈਂ ਪਾਤੇ ਸੀਗੇ। ਤੇ ਇੱਕ ਤੁਹਾਨੂੰ ਨਵਾਂ ਜਾਨਵਰ ਵੀ ਦਿਖਾਉਣਾ, ਖੜ੍ਹ ਜਾ, ਪਹਿਲਾਂ ਇਹਨੂੰ ਫਿਲ ਕਰਦੇ ਹਾਂ। ਹਾਂਜੀ, ਓਕੇ ਹੈ, ਪੂਰਾ ਭਰ ਚੁੱਕਿਆ ਇਹ। ਤੇ ਆਹ ਦੇਖੋ ਆਪਣਾ ਨਵਾਂ ਜਾਨਵਰ, ਕਰੋ ਚੈੱਕ ਬਾਬੇ। ਇਹ ਹੈਗਾ ਜੀ ਆਪਣਾ ਦੂਜਾ ਕਮੱਗਰ, ਕਾਲੇ ਚੀਨੇ, ਸਿਆਲਕੋਟੀ, ਟੈਡੀ, ਗੋਲਡਨ। ਇਹ ਵੀ ਘੁੱਗੀ ਦੇ ਨਾ ਵਿਚਾਰੀ ਦਾ ਪੱਲਾ ਟੁੱਟਿਆ, ਬਾਜ ਪੱਲਾ ਤੋੜ ਗਿਆ ਸੀਗਾ, ਤੇ ਤਾਂ ਕਰਕੇ ਤੇ ਆਪਾਂ ਇੱਥੇ ਉਹ ਕਰਤਾ ਇਹਨੂੰ ਆਪਣੇ ਕੋਲੇ, ਉਹ ਕਰ ਲਿਆ ਇਹਨੂੰ, ਆਪਣੀ ਸ਼ਰਨ ਚ ਲੈ ਲਿਆ ਇਹਨੂੰ। ਲਾ ਦਈਏ ਜੀ ਇੱਧਰ ਲੌਕ, ਕਲੀਅਰ ਆ ਕੰਮ। ਇਧਰਲੇ ਵੱਡੇ ਕਬੂਤਰ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਸੀਗਾ। ਲਓ ਜੀ, ਲਾਸਟ ਦੋ ਕਬੂਤਰੀਆਂ ਰਹਿ ਗਈਆਂ ਸੀ ਤੇ ਇਹਨਾਂ ਨੂੰ ਵੀ ਭਾਈ ਛੱਡਤਾ ਖੁੱਡੇ ਚ। ਓਕੇ, ਹਰੀ ਗੁਲਾਬੀ ਬਗਲ, ਕੱਲੀ ਗੁਲਾਬੀ, ਬਿੱਠ ਮਾਰ ਗਈ ਕਿਹੜੀ ਕਮਲੀ, ਤੇ ਦੂਜੀਆਂ ਦੋ ਵੀ ਛੱਡਤੀਆਂ। ਓਕੇ ਰਿਪੋਰਟਾਂ ਨੇ। ਭੇੜ ਦੀ ਬਾਹਰ ਆਪਣਾ ਰੂਮ ਵਿਹਲਾ ਹੈ ਬਿਲਕੁਲ। ਆ ਗਏ ਇੱਧਰਲੇ ਘਰੇ ਭਾਈ, ਨਹਾ ਧੋ ਆਏ, ਰੋਟੀ ਪਾਣੀ ਖਾ ਆਏ, ਠੀਕ ਹੈ। ਤੇ ਵੈਸੇ ਤੋਂ ਪਹਿਲਾਂ ਮੈਂ ਆ ਗਿਆ ਸੀਗਾ ਰੋਟੀ ਖਾ ਕੇ, ਉਦੋਂ ਫੋਨ ਚਾਰਜ ਲਾ ਕੇ ਗਿਆ ਸੀਗਾ। ਫੋਨ ਚਾਰਜ ਲਾ ਕੇ ਹਨਾ, ਕੋਈ ਚੱਕਰ ਕੀ ਵੀ ਆ ਕੇ ਮੈਂ ਗੇਮ ਖੇਡ ਰਹੀ, ਫਿਰ ਛੇਤੀ ਛੇਤੀ ਮੈਂ ਨਹਾਉਣ ਗਿਆ, ਨਹਾ ਕੇ ਆਇਆ ਭੱਜ ਕੇ, ਹੁਣ ਫੋਨ ਪੱਟਿਆ, ਫੋਨ ਪੱਟ ਕੇ ਆਪਣੇ ਏਅਰਪੋਡ ਚਾਰਜ ਲਾਇਆ, ਠੀਕ ਹੈ। ਇਹ ਵੀ ਜਮਾਂ ਲੋ ਸੀਗੇ। ਤੇ ਛੱਡ ਗਿਆ ਆਪਣੇ ਬਾਹਰਲਾ ਪੱਖਾ ਪੁੱਖਾ, ਮੰਜਾ ਰੈਡੀ ਆ, ਪੱਖਾ ਰੈਡੀ ਆ, ਓਕੇ ਆ ਰਿਪੋਰਟਾਂ। ਬਸ ਹਨਾ, ਵਲੌਗ ਦੀ ਐਂਡਿੰਗ ਤੋਂ ਬਾਅਦ ਕਰਾਂਗੇ ਹਜੇ, ਜਮਾਂ ਸੌਣ ਲੱਗੇ।
ਹਾਂਜੀ ਮੇਰੇ ਵੀਰੋ, ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਲਾਸਟ ਕੰਮ ਰਹਿ ਗਿਆ ਸੀ ਆਪਣੇ ਬਦਾਮ ਭਿਉਣੇ, ਠੀਕ ਹੈ। ਹੁਣ ਤਾਂ ਥੋੜੇ ਜਿਹੇ ਭਿਉਣ ਲੱਗ ਗਏ, ਪਹਿਲਾਂ ਤੁਹਾਨੂੰ ਪਤਾ ਕੁੱਜਾ ਭਰਿਆ ਹੁੰਦਾ ਸੀ ਆਪਣਾ। ਹੁਣ ਜਿਹੜੇ ਹਿਸਾਬ ਦੇ ਕਬੂਤਰ ਨੂੰ ਤੇਰੀ ਭਾਣ ਨੂੰ ਡੱਡਾਂ ਹੀ ਬੜੀਆਂ ਭੱਜਦੀਆਂ, ਉਸ ਹਿਸਾਬ ਦੇ ਬਦਾਮ ਭਿਉਂਦੇ ਨੇ, ਹਨਾ ਬਾਈ। ਤੇ ਲਓ ਭਾਈ, ਓਕੇ ਹੋ ਗਈ ਰਿਪੋਰਟ। ਤੇ ਬਸ ਨਾ ਹੋਰ ਤਾਂ ਕੋਈ ਰਹਿ ਨਹੀਂ ਗਿਆ, ਸੌਂਨੇ ਆ, 12, 12:30 ਹੋਏ ਪਏ ਆ। ਤੇ ਦੇਖਦੇ ਆ ਕੱਲ੍ਹ ਨੂੰ ਹਨਾ ਕੀ ਬਣਦਾ ਵੀ ਦੋ ਕਬੂਤਰੀਆਂ ਯਾਰ, ਬਸ ਰਾਇ ਤਾਂ ਹੁਣ ਬਾਈ ਛੱਡਣ ਦੀ ਹੈਗੀ ਆ ਨਾ, ਇੱਕ ਵਾਰ ਜੀ ਕਰਦਾ ਛੱਡ ਕੇ ਸਾਂਭ ਕੇ ਦੇਖਾਂਗੇ ਹਨਾ, ਕੁੱਲ ਮਿਲਾ ਕੇ ਜੇ ਸਹੀ ਸਮਾਂ ਤਾਂ ਛੱਡਾਂਗੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਨਾ ਕੋਈ ਫਾਇਦਾ ਨਹੀਂ ਫਿਰ ਉਹ ਤਾਂ ਮੰਨ ਕੇ ਚੱਲ ਵੀ ਮੁੜ ਕੇ ਆਪ ਦੇ ਮਨ 'ਚ ਵੀ ਡਾਊਟ ਰਹਿ ਜਾਂਦਾ ਹਨਾ ਵੀ ਜਦੋਂ ਸਹੀ ਸੰਭੀ ਨਹੀਂ ਸੀ ਫਿਰ ਛੱਡਣ ਦਾ ਫਾਇਦਾ ਕੀ। ਇੱਕ ਸਹੀ ਸੰਭੀ ਹੋਵੇ ਯਾਰ, ਭਾਵੇਂ ਦੀ 9 ਵਜੇ ਬਹਿ ਜੇ ਬਈ, ਪਰ ਯਾਰ ਮੰਨ ਕੇ ਚੱਲ ਵੀ ਪੂਰੀ ਸਿੰਨ ਕੇ ਤਾਂ ਛੱਡਿਆ ਹੋਵੇ ਨਾ ਜਾਨਵਰ, ਆਪਦੇ ਵੱਲੋਂ ਤਾਂ ਸਿੰਨਿਆ ਹੋਵੇ ਵੀ ਹਾਂ ਭਾਈ ਸਹੀ ਹੈ, ਮਨ ਨੂੰ ਮੰਨ ਕੇ ਚਲੋ ਸੈਟਿਸਫੈਕਸ਼ਨ ਤਾਂ ਹੋਵੇ ਨਾ, ਤੇ ਉਹ ਬੈਠ ਭਾਵੇਂ ਟਾਈਮ ਨਾਲ ਜਾਵੇ, ਉਹ ਚੀਜ਼ ਦਾ ਕੋਈ ਰੌਲਾ ਨਹੀਂ ਨਾ ਮੁੜ ਕੇ। ਬਾਈ ਕਬੂਤਰੀਆਂ ਠੀਕ ਆ, ਹੁਣ ਮਾੜੀਆਂ ਮੋਟੀਆਂ ਚੱਲੀਆਂ, ਕੋਈ ਦਿਨਾਂ ਦਾ ਫਰਕ ਪੈ ਗਿਆ, ਠੰਡ ਹੋ ਗਈ ਨਾ ਬਈ, ਹੁਣ ਤਾਂ ਰੈਸ਼ ਰੂਸ਼ ਤੇ ਵੀ ਉੱਡ ਆਉਂਦੀਆਂ ਉਵੇਂ। ਤੇ ਓਕੇ ਆ ਭਾਈ, ਕੱਲ੍ਹ ਨੂੰ ਦੇਖਦੇ ਕੀ ਬਣਦਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ। ਟਾਈਮ ਵੀ ਦਿਖਾਣਾ ਦਿਓ ਕਿੰਨਾ ਹੋ ਗਿਆ, 12:09 ਹੋ ਗਏ।